ਮੈਂ ਗੁਰਦੁਆਰੇ ਜਾਣ ਡਿਆ ਹਾਂ ਅਤੇ ਉੱਥੇ ਦੋ ਬੰਦੇ ਆਏ ਅਤੇ ਉਹ ਮੈਨੂੰ ਘੇਰ ਕੇ ਜਿਸ ਤਰ੍ਹਾਂ ਲੜਾਈ ਲੜੂਈ ਹੋਈ ਆ ਅਤੇ ਉਹਨਾਂ ਨੇ ਮੇਰਾ ਸਿਰ ਪਾੜਿਆ। ਪੰਜ ਛੇ ਬੰਦੇ ਆਏ ਆ ਅਤੇ ਉਹਨਾਂ ਨੇ ਘਰ ਆ ਕੇ ਅਤੇ ਗੋਲੀਆਂ ਗੋਲੀਆਂ ਚਲਾ ਕੇ ਗਏ। ਇੱਕ ਹੈਗਾ ਅੰਸ਼ ਹੈਗਾ, ਆਹ ਲਾਗੇ ਰਹਿੰਦਾ, ਅਤੇ ਇੱਕ ਚਾਂਦ ਹੈਗਾ, ਅਤੇ ਇੱਕ ਆਹ ਲਾਗੇ ਡਾਕਟਰ ਹੈਗਾ ਵਾ ਅਤੇ ਉਹਨਾਂ ਦਾ ਮੁੰਡਾ ਹੈ, ਅਤੇ ਉਹ ਪੰਜ ਜਾਣੇ ਸੀ ਅਤੇ ਉਹਨਾਂ ਬਾਕੀਆਂ ਦਾ ਨਾਂ ਨਹੀਂ ਮੈਨੂੰ ਪਤਾ।
ਕਿੰਨੇ ਜਣੇ ਸੀ ਇਹ?
ਦੋ ਜਣੇ ਆਏ ਸਕੂਟਰੀ ਤੇ, ਇੱਕ ਨੇ ਆਣ ਕੇ ਕਿਹਾ ਵੀ ਜਾਨੀ ਸਕੂ- ਸਕੂਲ ਨਹੀਂ ਆਉਂਦਾ ਹੁੰਦਾ।
ਹੂੰ
ਤੇ ਇਹਨੇ ਕਿਹਾ ਵੀ ਆਉਣਾ ਵਾ, ਹੁਣ ਛੁੱਟੀਆਂ ਪੈ ਗਈਆਂ।
ਹੂੰ
ਉਹ ਉਦੋਂ ਸਕੂਟਰੀ ਚਲਾ ਕੇ ਤੇ ਜਿਹੜਾ ਪਿੱਛੇ ਬੈਠਾ ਸੀਗਾ, ਉਹਨੇ ਉਹਦੀ ਧੌਣ ਤੇ ਮਾਰੀਆਂ, ਸਿੱਧੀ ਗੋਲੀ ਕੱਢੀ ਆ। ਤੇ ਮੈਂ ਜਦੋਂ ਪਿਸਤੌਲ ਵੇਖਿਆ ਵੀ ਡੱਬ ਚੋਂ ਨਿਕਲਣ ਡਿਆ, ਮੈਂ ਉਹਦੀ ਬਾਂਹ ਨੂੰ ਫੜ ਲਿਆ ਜਿਨ- ਜਿਹਨੇ ਗੋਲੀ ਚਲਾਉਣ ਲੱਗਾ ਵਾ। ਉਹਦੀ ਬਾਂਹ ਕੰਬ ਗਈ ਤੇ ਮੇਰੇ ਕਾਕੇ ਦੇ ਲੱਤਾਂ ਦੇ ਵਿੱਚੋਂ ਦੀ ਨਿਕਲ ਗਈ ਆ।
ਕਦੇ ਝਗੜ ਪਏ ਮਾੜੇ ਮੋਟੇ ਨੂੰ ਸੱਟ ਲਾਈ, ਉਹ ਭੱਜ ਕੇ ਘਰ ਨੂੰ ਆ ਗਿਆ। ਘਰ ਆਣ ਕੇ ਜਦੋਂ ਲੰਮਾ ਪੈ ਗਿਆ ਤੇ ਉਹ ਪਿੱਛੋਂ ਪੰਜ ਸੱਤ ਜਣੇ ਮੁੰਡੇ ਕੋਈ ਆਏ ਤੇ ਆਣ ਕੇ ਉਹਨਾਂ ਨੇ ਫਾਇਰ ਕਰਨੀ ਸ਼ੁਰੂ ਕਰਤੀ।
ਉਹ ਨਾ ਦੱਸੇ ਮੁੰਡੇ ਨਾ ਆਏ, ਦੋ ਤਿੰਨ ਮੁੰਡੇ ਨਾ ਆਏ, ਦੋ ਤਿੰਨ ਮੁੰਡੇ ਨਾ ਆਉਣ ਸਾਥੇ ਨੇ।
ਹੂੰ
ਨਹੀਂ, ਅਰੈਸਟ ਕਰਾਂਗੇ, ਪਰਚਾ ਦਰਜ ਕਰਨ ਲੱਗੇ ਆ ਤੇ ਇਮੀਡੀਏਟ ਅਰੈਸਟ ਕਰਾਂਗੇ ਜਲਦੀ ਜਲਦੀ।
ਗੋਲੀ ਚਲਾਉ ਕੀ ਨਾਮ ਤੁਹਾਡਾ?
ਸਹਿਜਵੀਰ ਸਿੰਘ।
ਸਾਹਿਬ ਜੀ, ਹੋਇਆ ਕੀ ਹੈ ਜੀ?
ਇਹ ਨਾ ਸ- ਮੈਂ ਗੁਰਦੁਆਰੇ ਜਾਣ ਡਿਆ ਹਾਂ ਅਤੇ ਉੱਥੇ ਦੋ ਬੰਦੇ ਆਏ ਅਤੇ ਉਹ ਮੈਨੂੰ ਘੇਰ ਕੇ ਜਿਸ ਤਰ੍ਹਾਂ ਲੜਾਈ ਲੜੂਈ ਹੋਈ ਆ ਅਤੇ ਉਹਨਾਂ ਨੇ ਮੇਰਾ ਸਿਰ ਪਾੜਿਆ। ਮੈਂ ਘਰ ਆਇਆ ਅਤੇ ਘਰ ਆ ਕੇ ਘਰਦਿਆਂ ਨੂੰ ਦੱਸਿਆ ਅਤੇ ਉਹ ਪਹਿਲਾਂ ਲੜਾਈ ਹੋਈ ਸੀ ਅਤੇ ਉਹ ਕਿਤੇ ਕਹਿੰਦੇ ਚੱਲ ਕੋਈ ਨਾ, ਹੁਣ ਛੱਡ ਦੇ, ਵੇਖੀ ਜਾਊਗੀ, ਚੱਲ ਵੀ ਛ ਰਹਿਣ ਦੇ।
ਹੂੰ
ਅਤੇ ਫਿਰ ਬਾਅਦ 'ਚ ਉਹ ਹੋਰ ਪੰਜ ਛੇ ਬੰਦੇ ਆਏ ਆ ਅਤੇ ਉਹਨਾਂ ਨੇ ਘਰ ਆ ਕੇ ਅਤੇ ਗੋਲੀਆਂ ਗੋਲੀਆਂ ਚਲਾ ਕੇ ਗਏ।
ਕੀ ਰੰਜਿਸ਼ ਕੀ ਪੁਰਾਣੀ?
ਹਾਂਜੀ।
ਗੋਲੀ ਚਲਾਉਣ ਦਾ ਕਾਰਨ ਕੀ ਹੈ, ਰੰਜਿਸ਼ ਕਾਹਦੀ ਹੈ?
ਕੀ?
ਗੋਲੀ ਚਲਾਉਣ ਦਾ ਕਾਰਨ ਕੀ, ਕਿਉਂ ਚਲਾਈਆਂ ਗੋਲੀਆਂ ਤੁਹਾਡੇ ਘਰੇ?
ਗੋਲੀਆਂ ਹੋਈ ਨਾ ਕਿ ਲੜਾਈ ਹੋਈ ਆ।
ਹੂੰ
ਮੈਨੂੰ ਮਾਰਨ ਵਾਸਤੇ।
ਹਾਂ, ਮਾਰਨ ਵਾਸਤੇ।
ਹੂੰ ਕਿਹੜੇ ਮੁੰਡੇ ਸੀ, ਪਛਾਣਦੇ ਹੋ?
ਹਾਂਜੀ, ਮੁੰਡਿਆਂ ਨੂੰ ਪਛਾਣਦਾ ਵਾਂ।
ਕਿਹੜੇ ਕਿਹੜੇ?
ਇੱਕ ਹੈਗਾ ਅੰਸ਼ ਹੈਗਾ, ਆਹ ਲਾਗੇ ਰਹਿੰਦਾ, ਅਤੇ ਇੱਕ ਚਾਂਦ ਹੈਗਾ, ਅਤੇ ਇੱਕ ਆਹ ਲਾਗੇ ਡਾਕਟਰ ਹੈਗਾ ਵਾ ਅਤੇ ਉਹਨਾਂ ਦਾ ਮੁੰਡਾ ਹੈ। ਅਤੇ ਉਹ ਪੰਜ ਜਾਣੇ ਸੀ ਅਤੇ ਉਹਨਾਂ ਬਾਕੀਆਂ ਦਾ ਨਾਂ ਨਹੀਂ ਮੈਨੂੰ ਪਤਾ।
ਕਿੰਨੇ ਜਣੇ ਸੀ ਇਹ? ਕਿਸ ਤਰ੍ਹਾਂ ਤੁਸੀਂ ਜਾਨ ਬਚਾਈ ਆਪਣੀ ਫਿਰ?
ਹਾਂਜੀ।
ਇੱਕ ਟਰੈਕਟਰ ਪਾਉਂਦਾ।
ਜਾਨ ਕਿਸ ਤਰ੍ਹਾਂ ਬਚਾਈ ਆਪਣੀ?
ਮੈਂ ਆਪਣੇ ਨਾਲ ਦੇ ਸਾਡੇ ਡੇਅਰੀ ਹੈਗੀ ਆ ਅਤੇ ਉੱਥੇ ਜਾ ਕੇ ਮੈਂ ਲੁੱਕ ਗਿਆ ਸੀ।
ਠੀਕ ਹੈ।
ਅੱਗੇ ਖਤਰਾ ਹੈਗਾ।
ਆਪਣੇ ਕੀ ਨਾਂ ਤੁਹਾਡਾ?
ਮੇਰਾ ਨਾਮ ਸਿਮਰਨਜੀਤ ਕੌਰ, ਰਾਮਨਗਰ ਕਲੋਨੀ, ਮਜੀਠਾ ਰੋਡ।
ਕਿਹੜੇ ਇਲਾਕੇ ਦੇ ਹੋ? ਅੱਜ ਕੀ ਗੱਲ ਹੋਈ ਸੀ?
ਗੱਲ ਦੁਪਹਿਰੇ ਵੀਰ ਜੀ ਦੋ ਢਾਈ ਵਜੇ ਦਾ ਟਾਈਮ ਸੀ ਤੇ ਗੁਰਦੁਆਰੇ ਚੱਲਿਆ ਮੇਰਾ ਬੇਟਾ, ਤੇ ਗੁਰਦੁਆਰੇ ਜਾਂਦਿਆਂ ਰਾਹ 'ਚ ਦੋ ਜਣੇ ਆਏ ਸਕੂਟਰੀ ਤੇ।
ਹੂੰ
ਇੱਕ ਨੇ ਆਣ ਕੇ ਕਿਹਾ ਵੀ ਹਾਂ ਜਾਨੀ ਸਕੂ- ਸਕੂਲ ਨਹੀਂ ਆਉਂਦਾ ਹੁੰਦਾ।
ਹੂੰ
ਤੇ ਇਹਨੇ ਕਿਹਾ ਵੀ ਆਉਣਾ ਵਾ, ਹੁਣ ਛੁੱਟੀਆਂ ਪੈ ਗਈਆਂ।
ਹੂੰ
ਉਹ ਉਦੋਂ ਸਕੂਟਰੀ ਚਲਾ ਕੇ ਤੇ ਜਿਹੜਾ ਪਿੱਛੇ ਬੈਠਾ ਸੀਗਾ, ਉਹਨੇ ਉਹਦੀ ਧੌਣ ਤੇ ਮਾਰੀਆਂ।
ਪਛਾਣ ਹੋਈ ਬੰਦਿਆਂ ਦੀ, ਕਿਹੜੇ ਮੁੰਡੇ ਸੀ ਉਹ?
ਹਾਂਜੀ, ਮੈਨੂੰ ਪੂਰੀ ਪਛਾਣ ਆ। ਮਗਰੋਂ ਥੋੜ੍ਹਾ ਦਸ ਕੁ ਮਿੰਟ ਠਹਿਰ ਕੇ ਤੇ ਪੰਜ ਛੇ ਜਣੇ ਆਏ ਆ ਆ ਦੋ ਜਣੇ ਕੋਠੇ ਤੇ ਚੜ੍ਹੇ, ਬਾਕੀ ਥੱਲੇ ਖਲੋਤੇ ਆ। ਆ ਕੇ ਸਿੱਧਾ ਹੀ ਇਹਨੂੰ ਫੇਰ ਆਣ ਕੇ ਕਹਿੰਦੇ, ਹਾਂ ਗਿਆਨੀ, ਕੀ ਕਰਨਾ?
ਹੂੰ
ਇਹ ਗਾੜੀਆਂ ਆਂਦਾ, ਹਾਂ ਤੁਸੀਂ ਕੀ ਕਰਨਾ?
ਹੂੰ
ਮੈਂ ਉਨ ਚਿਰ ਨੂੰ ਮੈਂ ਵੀ ਉੱਠ ਕੇ ਮਸ਼ੀਨ ਤੋਂ ਤੇ ਮੈਂ ਡਹਿ ਪਈ ਆ। ਮੈਂ ਕਿਹਾ ਤੁਸੀਂ ਤਾਂ ਘਰ ਆਣ ਕੇ ਗਲ ਪੈਣ ਡੇ ਜੇ।
ਤੇ ਆਂਦਾ ਮਾਤਾ ਤੂੰ ਬੋਲਦੀ ਕਿੱਦਾਂ ਵਾ?
ਹੂੰ।
ਤੇ ਮੈਂ ਕਿਹਾ ਹੁਣ ਤੁਸੀਂ, ਉਹ ਚਿਰ ਉਹਨੇ ਪਿਸਤੌਲ ਕੱਢ ਲਿਆ। ਮੈਂ ਕਿਹਾ ਤੁਸੀਂ ਹੁਣ, ਮੈਂ ਤੁਹਾਨੂੰ ਰੋਟੀਆਂ ਥੋੜ੍ਹੀ ਪਕਾ ਕੇ ਖਵਾਉਣੀਆਂ ਜੇ ਤੁਸੀਂ ਆਏ ਜੇ। ਤੇ
ਕਿਹੜੇ ਮੁੰਡੇ ਸੀ ਉਹ?
ਮੁੰਡੇ ਇੱਥੋਂ ਕ- ਕ- ਸਾਡੀ ਕਲੋਨੀ ਦੇ ਹੀ ਆ।
ਤੇ ਨਾਂ ਨੂੰ ਪਤਾ ਉਹਨਾਂ ਦਾ?
ਨਹੀਂ, ਨਾ ਮੈਨੂੰ ਨਹੀਂ, ਬੱਚੇ ਨੂੰ ਭਾਵੇਂ ਪਤਾ ਹੋਵੇ।
ਹਥਿਆਰ ਕਿਹੜੇ ਕਿਹੜੇ ਸੀ ਉਹਨਾਂ ਕੋਲ?
ਹਥਿਆਰ ਦੋਵਾਂ ਕੋਲ ਪਿਸਤੌਲ ਸੀ ਤੇ ਇਹ ਦੋਵਾਂ ਕੁਛ, ਇੱਕ ਛਵੀ ਥੱਲੇ ਰੱਖੀ ਸੀ ਤੇ ਇੱਕ ਨਾਲ ਸੀਗੀ।
ਤੇ ਉੱਤੇ ਬੰਦੇ ਕਿੰਨੇ ਆਏ ਸੀ, ਥੱਲੇ ਕਿੰਨੇ ਸੀ ਕੋਠੇ
ਫਿਰ ਥੱਲੇ ਪੰਜ ਤਿੰਨ ਕੁ ਜਾਣੇ ਥੱਲੇ ਸੀਗੇ ਤੇ ਦੋ ਜਾਣੇ ਉੱਪਰ ਆਏ।
ਜਿਹਨਾਂ ਕਿੰਨੀ ਕੁ ਉੱਥੇ ਗੋਲੀ ਚੱਲੀ ਆ ਮੌਕੇ ਤੇ?
ਮੌਕੇ ਤੇ ਤਿੰਨ ਗੋਲੀਆਂ ਚੱਲੀਆਂ।
ਤਿੰਨ ਤਿੰਨ ਸਿੱਧੀ ਚਲਾਈਆਂ?
ਸਿੱਧੀ ਗੋਲੀ ਕੱਢੀ ਆ ਤੇ ਮੈਂ ਜਦੋਂ ਪਿਸਤੌਲ ਵੇਖਿਆ ਵੀ ਡੱਬ ਚੋਂ ਨਿਕਲਣ ਡਿਆ, ਮੈਂ ਉਹਦੀ ਬਾਂਹ ਨੂੰ ਫੜ ਲਿਆ ਜਿ- ਜਿਹਨੇ ਗੋਲੀ ਚਲਾਉਣ ਲੱਗਾ ਵਾ, ਤੇ ਉਹਦੀ ਬਾਂਹ ਕੰਬ ਗਈ ਤੇ ਮੇਰੇ ਕਾਕੇ ਦੇ ਲੱਤਾਂ ਦੇ ਵਿੱਚੋਂ ਦੀ ਨਿਕਲ ਗਈ ਆ।
ਹੂੰ। ਹੂੰ।
ਤੇ ਮੁੜ ਕੇ ਉਹ ਮੇਰੇ ਨਾਲ ਹੱਥੋਂ ਪਾਈ ਹੋਣ ਡਿਆ ਪਿਆ, ਮੈਨੂੰ ਮੰਜੇ ਤੇ ਧੱਕਾ ਦਿੱਤਾ, ਮੇਰੇ ਲੀੜੇ ਲੂੜੇ ਪਾੜਨ ਡਿਆ ਪਿਆ।
ਹੂੰ।
ਉਹ ਚਿਰ ਮੇਰਾ ਬੇਟਾ ਫੇਰ ਆ ਗਿਆ ਵੀ ਮੇਰੀ ਮੰਮਾ ਦੇ ਗਲ ਪੈਣ ਡਿਆ। ਇਹਨੇ ਉਹ ਚਿਰ ਉਹਨਾਂ ਫਿਰ ਦੂਜੀ ਗੋਲੀ ਚਲਾਤੀ ਜਦੋਂ ਉਹਨੂੰ ਵੇਖਿਆ ਕਿ ਇਹ ਆ ਗਿਆ ਵਾ। ਉਹ ਸਿੱਧੀ ਸਾਡੀ ਆ ਕੰਧ ਦੇ ਵਿੱਚ ਵੱਜੀ।
ਹੂੰ।
ਬਾਅਦ ਚੋਂ ਤੀਜੀ ਜਿਹੜੀ ਆ ਫੈਰ, ਇਹਨੂੰ ਮੈਂ ਕਿਹਾ, ਮੈਂ ਕਿਹਾ ਤੂੰ ਭੱਜ ਜਾ, ਕੋਈ ਗੱਲ ਨਹੀਂ, ਮੈਨੂੰ ਕੁਛ ਨਹੀਂ ਹੁੰਦਾ ਵੀ। ਇਹ ਭੱਜ ਗਿਆ ਪਿਛਲੇ ਪੌੜੀਆਂ ਉਤਰ ਕੇ ਠਾਂ ਉਤਰ ਗਿਆ ਵਾ ਤੇ ਉਹ ਚਿਰ ਨੂੰ ਉਹ ਲੱਭਦੇ ਰਹੇ ਆ। ਮੈਂ ਥੱਲੇ ਜਾ ਕੇ ਤੇ ਮੈਂ ਗੇਟ ਬੰਦ ਕਰਤਾ ਕਿ ਮੈਂ ਨਿਕਲ ਨਹੀਂ ਦੇਣਾ ਵੀ। ਉਹਨੇ ਫੇਰ ਥੱਲੇ ਜਾ ਕੇ ਧੱਕਾ ਮਾਰਿਆ, ਗੇਟ ਖੋਲ੍ਹ ਕੇ ਭੱਜ ਗਏ। ਫਿਰ ਮੈਂ ਆਪਣੇ ਸਾ- ਰਿਸ਼ਤੇਦਾਰਾਂ ਨੂੰ ਫੋਨ ਕੀਤਾ, ਫਿਰ ਸਾਰੇ ਆ ਕੇ।
ਕੀ ਮੰਗ ਕਰਦੇ ਹੋ ਪੁਲਿਸ ਤੋਂ, ਕੀ ਪ੍ਰਸ਼ਾਸਨ ਤੋਂ ਮੰਗ ਕਰਦੇ?
ਪੁਲਿਸ ਤੋਂ ਇਹੀ ਕਰਦੇ ਆ, ਮੇਰਾ ਬੇਟਾ ਕੱਲਾ ਕੱਲਾ ਵੇਖੋ, ਉਹਨੂੰ ਲੈ ਕੇ ਬਹਿ ਚੱਲੇ ਸੀ ਅੱਜ। ਇਹੀ ਆਨੇ ਵੀ ਮੈਂ ਕਿੱਥੇ ਜਾਣਾ ਸੀ। ਇਹੀ ਪੁਲਿਸ ਤੋਂ ਮੰਗ, ਜੋ ਵੀ ਕਰੋਗੇ ਤੇ ਵਧੀਆ ਕਰੋ ਫੈਸਲਾ। ਅ- ਅੱਗੇ ਤਾਂ ਮੁੰਡੇ ਨੇ ਤਾਂ ਹਰੇਕ ਥਾਂ ਜਾਣਾ, ਸਕੂਲ ਵੀ ਜਾਣਾ, ਉਹਦਾ ਘਰ ਦਾ ਵੀ ਕੰਮ, ਉਹਦਾ ਦਾਦਾ ਵੇਖੋ ਅਟੈਕ ਹੋਇਆ।
ਤਾਂ ਗਾਂਹ ਵੀ ਖਤਰਾ ਵਾ?
ਗਾਂਹ ਵੀ ਖਤਰਾ। ਜਿਹੜੇ ਘਰ ਆਣ ਕੇ ਭਾਜੀ ਪੈ ਗਏ, ਤੁਸੀਂ ਵੀ ਸਿਆਣੇ ਜੇ, ਘਰ ਆਣ ਕੇ ਪੈ ਗਏ ਆ, ਬਾਹਰ ਉਹ ਕੀ ਨਹੀਂ ਕਰ ਸਕਣਗੇ।
ਕੀ ਮੰਗ ਕਰਦੇ ਹੋ, ਕੀ ਕਾਰਵਾਈ ਹੋਣੀ ਚਾਹੀਦੀ ਖਿਲਾਫ?
ਕਾਰਵਾਈ ਹੋਣੀ ਚਾਹੀਦੀ ਵੀ ਮੁੰਡੇ ਨੂੰ ਫੜੋ, ਉਹਦੇ ਪਿਸਤੌਲ ਖੋਹੋ।
ਠੀਕ। ਹਾਂਜੀ ਵੀਰ ਜੀ, ਕੀ ਨਾਮ ਜੀ?
ਮੇਰਾ ਨਾਂ ਰੂੜ ਸਿੰਘ ਨੰਬਰਦਾਰ,
ਹੂੰ, ਕਿਹੜੇ ਇਲਾਕੇ ਦੇ ਜੀ?
ਪਿੰਡ ਸਾਡਾ ਚੱਕ ਮਾਲਖਾਂ ਵਾ ਅਤੇ ਰਿਹਾਇਸ਼ ਸਾਡੀ ਇੱਥੇ ਇੱਥੇ ਸਾਡੇ ਡੇਅਰੀ ਫਾਰਮ ਨੇ ਰਾਮਨਗਰ ਦੇ ਵਿੱਚ, ਪਰਾਂ ਡੇਅਰੀਆਂ ਸਾਡੀਆਂ, ਕੋਈ ਪ੍ਰਾਪਰਟੀ ਦਫ਼ਤਰ।
ਹੂੰ। ਰਾਮ ਰਾਮ। ਇਹ ਕੀ ਗੱਲ ਹੋਈ ਇੱਥੇ ਅੱਜ?
ਇੱਥੇ ਜੀ ਇਹ ਸਾਡੇ ਭਾਊ ਵੱਡਾ ਸਾਡਾ ਭਰਾ ਇੱਥੇ ਰਹਿੰਦਾ, ਥੱਲੇ ਡੇਅਰੀ ਸੀ ਅਤੇ ਉੱਤੇ ਮਕਾਨ ਹੈ।
ਹੂੰ। ਹੂੰ।
ਉਹ ਬੇਟਾ ਛੋਟਾ ਸਾਡਾ ਪੋਤਰਾ ਗੁਰਦੁਆਰਾ ਸਾਹਿਬ ਗਿਆ ਸੀ, ਕੁਛ ਛਬੀਲ ਸ਼ਬਾਲ ਦੇ ਚੱਕਰ 'ਚ ਸੇਵਾ ਸੂਵਾ ਕਰ ਰਹੇ ਸੀ।
ਹੂੰ। ਹੂੰ।
ਉੱਥੇ ਬੱਚੇ ਦੋ ਉਹਦੇ ਪੰਜ ਸੱਤ ਗਾਲਾਂ ਕਦੇ ਝਗੜ ਪਏ ਮਾੜੇ ਮੋਟੇ ਨੂੰ ਸੱਟ ਲਾਈ, ਉਹ ਭੱਜ ਕੇ ਘਰ ਨੂੰ ਆ ਗਿਆ।
ਹੂੰ।
ਘਰ ਆਣ ਕੇ ਜਦੋਂ ਲੰਮਾ ਪੈ ਗਿਆ ਤੇ ਉਹ ਪਿੱਛੋਂ ਪੰਜ ਸੱਤ ਜਣੇ ਮੁੰਡੇ ਕੋਈ ਆਏ, ਕੋਲ ਉਹਨਾਂ ਦੇ ਹਥਿਆਰ ਸੀ ਅਤੇ ਆਣ ਕੇ ਉਹਨਾਂ ਨੇ ਫਾਇਰਿੰਗ ਕਰਨੀ ਸ਼ੁਰੂ ਕਰਤੀ।
ਹੂੰ।
ਉਹਨੂੰ ਉਠਾ ਕੇ ਘਰੋਂ ਆਵਾਜ਼ ਮਾਰੀ ਅਤੇ ਉਹਨੂੰ ਬਾਹੋਂ ਖਿੱਚਿਆ ਅਤੇ ਉਹਨੂੰ ਕਹਿੰਦੇ ਵੀ ਤੈਨੂੰ ਹੁਣ ਇੱਧਰ ਕਿੱਧਰ ਆ ਗਿਆ। ਉਹਨੂੰ ਆਣ ਕੇ ਉੱਤੇ ਫਾਇਰ ਦੋ ਕੀਤੇ ਤਿੰਨ, ਅਤੇ ਉਹਦੀ ਮਾਤਾ ਨੇ ਉਹਨੂੰ ਕਾਫੀ ਕੋਸ਼ਿਸ਼ ਕੀਤੀ ਛਡਾਉਣ ਦੀ, ਛੋਟੀ ਇਕੱਲਾ ਜੋ ਹੱਥੋਂ ਪਾਈ ਹੋ ਕੇ ਮਾਤਾ ਉਹਦੀ ਨੇ ਬਹੁਤ ਧੱਕੇ ਨਾਲ ਉਹਨੂੰ ਬਚਾਇਆ।
ਹੱਥੋਂ ਪਾਈ ਹੋਈ ਹੈ? ਹੂੰ।
ਤੇ ਜਿਹੜਾ ਉਹਦਾ ਦਾਦੂ ਸੀ, ਉਹ ਦਾਦਾ ਉਹਦਾ, ਉਹ ਮਤਲਬ ਪੈਰਾਲਾਈਸ ਹੋਈ ਉਹਨੂੰ, ਉਹ ਨਹੀਂ ਹਿ- ਹਿੱਲ ਸਕਦਾ ਸੀ ਉੱਠ ਕੇ।
ਹੂੰ ਹੂੰ
ਤੇ ਜਿਹੜਾ ਫਾਦਰ ਸੀ, ਉਹਦੀ ਡੈਥ ਹੋ ਗਈ ਸੀ। ਉਹ ਘਰ ਦੋਵੇਂ ਮਾਂ ਪੁੱਤ ਸੀ ਜਦੋਂ ਉਹ ਆਏ ਆ।
ਕੀ ਲੱਗਦਾ ਵੀ ਇਨ- ਇਰਾਦਾ ਮਾਰਨ ਦੀ ਨੀਅਤ ਨਾਲ ਆਏ ਨੇ?
ਨਹੀਂ, ਬਹੁਤ ਇਰਾਦਾ ਮਾਰਨ ਦੀ ਰੀਤ ਨਾਲ ਆ ਗਏ ਸੀ। ਉੱਥੇ ਹੀ, ਅ, ਦੋ ਉਹਨਾਂ ਗੋਲੀਆਂ ਤਿੰਨ ਚਲਾਤੀਆਂ ਤੇ ਮੁੰਡਾ ਭੱਜ ਕੇ ਤੇ ਪੌ- ਲਾਗੇ ਦੂਸਰੀ ਡੇਅਰੀ ਦਾ ਮਕਾਨ ਸੀ, ਉਹਦੀ ਪੌੜੀ ਥੱਲੇ ਉਤਰ ਕੇ ਤੇ ਥੱਲੇ ਪ- ਜਾ ਕੇ ਕਬਾੜ ਖਾਨੇ ਦੇ ਵਿੱਚ ਲੁਕਿਆ।
ਹੂੰ ਹੂੰ
ਜਦੋਂ ਗੇਟ ਥਾਣੀ ਉਹ ਭੱਜ ਕੇ ਉੱਤਰ ਕੇ ਥੱਲੇ ਉਤਰ ਕੇ ਉਹਨੂੰ ਘੇਰਨ ਵਾਸਤੇ ਗਏ ਆ ਤੇ ਉਹ ਗੇਟ ਬ- ਅ, ਬੰਦ ਸੀ ਉਹ ਡੇਅਰੀ ਦਾ, ਤੇ ਇਸ ਕਰਕੇ ਉਹਦਾ ਬਚਾਅ ਹੋ ਗਿਆ। ਉਹ ਤੇ ਬਹੁਤ ਜਾਨ ਮਾਰਨ ਦੇ ਹਮਲੇ ਵਿੱਚ ਆਏ ਕਿ।
ਕੀ ਮੰਗ ਕਰਦੇ? ਪੁਲਿਸ ਆਈ ਮੌਕੇ ਤੇ?
ਮੰਗ ਇਹ ਆ ਵੀ ਉਹਨਾਂ ਤੇ ਜੋ ਕਾਰਵਾਈ, ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ।
ਹੂੰ
ਇਹ ਬੰਦੇ ਦੇ ਟੇਕ ਕਰਕੇ ਉਸੇ ਟਾਈਮ ਉਹਨਾਂ ਤੇ ਕਾਰਵਾਈ ਕੀਤੀ ਜਾਵੇ।
ਹੂੰ ਕੀ ਲੱਗਦਾ ਵੀ ਗਾਂਹ ਵੀ ਇਹਨਾਂ ਦਾ ਖਤਰਾ ਉਹਨਾਂ ਵੱਲੋਂ ਵਾ?
ਇਹ ਬਿਲਕੁਲ ਖਤਰਾ ਜੀ, ਇਹਨਾਂ ਦਾ ਬਹੁਤ ਖਤਰਾ ਇੱਥੇ। ਇਸ ਚੀਜ਼ ਦਾ ਇਹਨਾਂ ਕੋਈ ਪ੍ਰੋਡਕਸ਼ਨ ਵਗੈਰਾ ਗਾਂਹ ਮੁਹੱਲੇ ਦੀ ਹੋਵੇ ਤੇ ਉਹਨਾਂ ਦੇ ਫਾਦਰ ਸਾਹਿਬ ਦੀ ਇੱਥੇ ਕੋ ਮੌਕੇ 'ਤੇ ਕੋਈ ਵੀ ਨਹੀਂ ਆ ਹੁੰਦਾ, ਤੇ ਇੱਥੇ ਕੋਈ ਨਾ ਕੋਈ ਪੁਲਿਸ ਦਾ ਵੀ ਹੋਣਾ ਚਾਹੀਦਾ, ਪ੍ਰੋਟੈਕਸ਼ਨ ਹੋਣੀ ਚਾਹੀਦੀ ਆ ਵੀ ਜਿਹੜਾ ਗਾਂਹ ਮੁਹੱਲੇ ਦੇ ਵਿੱਚ ਆਣ ਕੇ ਕੋਈ ਚੈੱਕ ਕਰੇ ਵੀ ਇਹ ਕੀ ਕਿਉਂ ਇਹ ਵਾਰਦਾਤ ਹੋ ਰਹੀ ਆ।
ਹੂੰ ਹੂੰ ਠੀਕ ਹੈ।
ਤੁਹਾਨੂੰ ਪਤਾ ਜੀ ਮੁੱਖ ਅਫਸਰ ਨੂੰ।
ਨਹੀਂ, ਤੁਸੀਂ ਮੌਕੇ ਤੇ ਗਏ ਤੇ ਕੀ ਵੇਖ ਕੇ ਆਏ ਜੀ?
ਹਾਂ,
ਸਰ ਮੋਬਾਈਲ ਛੱਡ ਦਿਓ ਪਲੀਜ਼, ਜਰਾ ਦੱਸ ਦਿਓ ਕੀ ਇਹ ਮਾਮਲਾ, ਮੇਰੀ ਜਾਂਚ ਚੱਲੀ ਸੀ।
ਗੋਲੀ ਚੱਲੀ ਕੋਈ ਆ, ਮੁੰਡੇ ਨੇ ਗੋਲੀ ਚਲਾਈ ਸੀਗੀ, ਮੌਕੇ ਤੇ ਗਏ ਆ ਤੇ ਕਾਰਵਾਈ ਕਰ ਰਹੇ ਆ, ਪਰਚਾ ਦਰਜ ਕਰ ਰਹੇ ਜੀ।
ਹਾਂ, ਕਿਹੜੇ ਇਲਾਕੇ 'ਚ ਗੋਲੀ ਚੱਲੀ ਹੈ ਤੇ ਚਲਾਈ ਕਿਹਨਾਂ ਨੇ, ਕੋਈ ਨਾਂ ਨੂੰ ਦੱਸਿਆ ਕਿ ਪਰਿਵਾਰ ਨੇ?
ਰਾਮਨਗਰ ਕਲੋਨੀ ਜੀ। ਉਹ ਨਾਂ ਦੱਸੇ ਮੁੰਡੇ ਨਾ ਆਏ, ਦੋ ਤਿੰਨ ਮੁੰਡੇ ਨਾ ਆਏ, ਦੋ ਤਿੰਨ ਮੁੰਡੇ ਨਾ ਆਉਣ ਸੱਤ ਨੇ।
ਹੂੰ
ਨਹੀਂ, ਅਰੈਸਟ ਕਰਾਂਗੇ, ਪਰਚਾ ਦਰਜ ਕਰਨ ਲੱਗੇ ਆ ਤੇ ਇਮੀਡੀਏਟ ਅਰੈਸਟ ਕਰਾਂਗੇ ਜਲਦੀ ਜਲਦੀ।
ਗੋਲੀ ਚਲਾਉਣ ਦਾ ਕਾਰਨ ਕੀ ਦੱਸਿਆ ਗਿਆ?
ਕੋਈ ਪਿਛਲੀ ਉਹਨੇ ਰੰਜਿਸ਼ ਹੈਗੀ, ਲੜਾਈ ਹੋ ਗਈ ਪਹਿਲਾਂ ਹੀ, ਉਹਦੇ ਕਰਕੇ ਇਹਨੇ ਆਪਸੇ ਲੜਾਈ ਹੋਈ ਆ।
ਹੂੰ
ਹਾਂ, ਪਰਚਾ ਦਰਜ ਕਰਕੇ ਤੇ ਕਾਰਵਾਈ ਕਰਾਂਗੇ ਨਾ, ਗ੍ਰਿਫਤਾਰੀ ਪਾਵਾਂਗੇ ਬਿਲਕੁਲ, ਰਾਈਟ।
ਹੂੰ ਹੁਣ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ? ਦੋਸ਼ੀ ਸਜ਼ਾ ਮਿਲੂਗੀ? ਠੀਕ ਹੈ।